ਕਥਾ।
ਨਾਮ ਸੁਣ ਧਰਮ ਦੁਖ ਲਥਾ।
ਨਾਮ ਕੀ ਮਹਿਮਾ ਸੰਤ ਰਿਦ ਵਸੈ।
ਸੰਤ ਪ੍ਰਤਾਪ ਦੁਰਤ ਸਭ ਨਸੈ।
ਸੰਤ ਕਾ ਸੰਗ ਵਡ ਭਾਗੀ ਪਾਈਐ।
ਸੰਤ ਕੀ ਸੇਵਾ ਨਾਮ ਧਿਆਈਐ।
ਨਾਮ
ਤੁਲ ਕਛ ਅਵਰ ਨ ਹੋਏ। ਨਾਨਕ ਗੁਰਮੁਖ ਨਾਮ ਪਾਵੈ ਜਨ ਕੋਏ।
ਸ਼ਲੋਕ।
ਬਹੁ ਸਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਡੋਲ। ਪੂਜਸ ਨਾਹੀ ਹਰ ਹਰੇ ਨਾਨਕ ਨਾਮ ਅਮੋਲ।
ਅਸ਼ਟਪਦੀ।
ਜਾਪ ਤਾਪ ਗਿਆਨ ਸਭ ਧਿਆਨ।
ਹਰ ਸਾਸਤਰ ਸਿਮਰਤ
ਵਖਿਆਨ।
ਜੋਗ ਅਭਿਆਸ ਕਰਮ ਤਨ ਕਰਿਆ।
ਸਗਲ ਤਿਆਗ ਬਨ ਮਦੇ ਫਿਰਿਆ।
ਅਨੇਕ ਪ੍ਰਕਾਰ ਕੀਏ ਬੋ ਰਤਨਾ।
ਪੁੰਨ ਦਾਨ ਹਉਮੈ ਬਹੁ ਰਤਨਾ।
ਸਰੀਰ ਕਟਾਏ ਹਉਮੈ ਕਰ ਰਾਤੀ।
ਵਰਤ ਨੇਮ
ਕਰੇ ਬਹੁ ਭਾਤੀ।
ਨਹੀਂ ਤੁਲ ਰਾਮ ਨਾਮ ਵਿਚਾਰ।
ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ।
ਹਉ ਖੰਡ ਪ੍ਰਿਥਵੀ ਫਿਰੇ ਚਰਚੀਵੇ।
ਮਹਾ ਉਦਾਸ ਤਪੀਸਰ ਥੀਵੈ।
ਅਗਨ ਮੈਂ ਹੋਵਤ ਪ੍ਰਾਣ।
ਕਣਕ ਅਸਰ ਹੈਵਰ ਭੂਮ ਦਾਨ।
ਨਿਉਲੀ ਕਰਮ ਕਰੇ ਬੋ ਆਸਣ।
ਜੈ ਮਾਰਗ ਸੰਜਮ ਸਾਧਨ।
ਨਿਮਖ ਨਿਮਖ ਕਰ ਸਰੀਰ ਕਟਾਵੈ।
ਤੋ ਵੀ ਹਉਮੈ ਮੈਲ ਨ ਜਾਵੈ।
ਹਰ ਕੇ ਨਾਮ ਸਮ ਸੁਰ ਕੁ ਸੁਨਾਏ।
ਨਾਨਕ ਗੁਰਮੁਖ ਨਾਮ ਜਪਤ ਗਤ ਪਾਏ।
ਗਰਭ ਗੁਮਾਨ ਮਨ ਮਨ ਕਾਮਨਾ ਤੀਰਥ ਦੇ ਛੁੱਟੇ।
ਗਰਭ ਗੁਮਾਨ ਨ ਮਨ ਤੇ ਉਠੈ।
ਸੋਚ ਕਰੇ ਦਿਨ ਸੋ ਰਾਤ।
ਮਨ ਕੀ ਮੈਲ ਨ ਤਨ ਤੇ ਜਾਤ।
ਤਿਸ ਦੇਹੀ ਕੋ ਸਾਧਨਾ ਕਰੇ।
ਮਨ ਤੇ ਕਬੂ ਨ ਵਿਖਿਆ ਟਰੈ।
ਜਲ ਧੋਵੇ ਬੋ ਦੇ ਅਨੀਤ।
ਸੁਰਤ ਆਵੇ ਕਾਚੀ ਪੀਤ।
ਮਨ ਹਰ ਕੇ ਨਾਮ ਕੀ ਮਹਿਮਾ ਊਚ।
ਨਾਨਕ ਨਾਮ ਉਦਰੇ ਪਤਿਤ ਭਉ ਮੂਚ।
ਬਹੁਤ ਸਿਆਣਪ ਜਮ ਕਾ ਭਉ ਵਿਆਪੇ।
ਅਨੇਕ ਯਤਨ ਕਰ ਤ੍ਰਿਸ਼ਨ ਮਨ ਧਾਪੈ।
ਏਕ ਅਨੇਕ ਅਗਣ ਨਹੀਂ ਬੂਝੇ।
ਕੋਟ ਪਾਪ ਦਰਗਹਿ ਨਹੀਂ ਸੀਜੈ।
ਕੂੜ ਸੁਨਾਈ ਓ ਪਿਆਲ।
ਮੋਹਿ ਵਿਆਪੈ ਮਾਇਆ ਜਾਲ।
ਅਵਰ ਕਰਤੂਤ ਸਗਲੀ ਜਮ ਡਾਨੈ।
ਗੋਬਿੰਦ ਭਜਨ ਬਿਨ ਤਿਨ ਨਹੀਂ ਮਾਨੈ।
ਹਰ ਕਾ ਨਾਮ ਜਪਤ ਦੁਖ ਜਾਏ।
ਨਾਨਕ ਬੋਲੇ ਸਹਿਜ ਸੁਭਾਏ।
ਚਾਰ ਪਦਾਰਥ ਜੇ ਕੋ ਮੰਗੇ।
ਸਾਧ ਜਨਾਂ ਕੀ ਸੇਵਾ ਲਾਗੈ।
ਜੇ ਕੋ ਆਪਣਾ ਦੁੱਖ ਮਿਟਾਵੈ।
ਹਰ ਹਰ ਨਾਮ ਹਿਰਦੈ ਸਦ ਗਾਵੈ।
ਜੇ ਕੋ ਆਪਣੀ ਸੋਭਾ ਲੋਰੈ।
ਸਾਧ ਸੰਗੇ ਹਉਮੈ ਛੁਰੈ।
ਜੇ ਕੋ ਜਨਮ ਮਰਨ ਤੇ ਡਰੇ।
ਸਾਧ ਜਨਾਂ ਕੀ ਸਰਨੀ ਪਰੈ।
ਜੇ ਜਨ ਕੋ ਪ੍ਰਭ ਦਰਸ ਪਿਆਸਾ।
ਨਾਨਕ ਤਾਕੈ ਬਲ ਬਲ ਜਾਸਾ।
ਸਗਲ ਪੁਰਖ ਮੈਂ ਪੁਰਖ ਪ੍ਰਧਾਨ।
ਸਾਧ ਸੰਗ ਜਾ ਕਾ ਮਿਟੈ ਅਭਿਮਾਨ।
ਆਪਸ ਕੋ ਜੋ ਜਾਣੇ ਨੀਚਾ।
ਸੋ ਗਣੀਐ ਸਭ ਤੇ ਉੱਚਾ।
ਜਾ ਕਾ ਮਨ ਹੋਇ ਸਗਲ ਕੀ ਰੀਨਾ।
ਹਰ ਹਰ ਨਾਮ ਤਿਨ ਘਟ ਘਟ ਜੀਨਾ।
ਮਨ ਆਪਣੇ ਤੇ ਬੁਰਾ ਮਿਟਾਣਾ।
ਪੀਖੈ ਸਗਲ ਸ੍ਰੇਸ਼ਟ ਸਾਜਨਾ।
ਸੋਖ ਦੁਖ ਜਨ ਸਮੁਦਰ ਤੇਤਾ।
ਨਾਨਕ ਪਾਪ ਪੁੰਨ ਨਹੀਂ ਲੇਪਾ।
ਤੈ ਤਨ ਕੋ ਤਨ ਤੇਰੋ ਨਾਉ।
ਤਿਨਾਵੇ ਕੋ ਨਉ ਤੇਰਾ ਥਾਉ।
ਨਿਮਾਣੇ ਕੋ ਪ੍ਰਭ ਤੇਰੋ ਮਾਣ।
ਸਗਲ ਘਟਾ ਕੋ ਦੇਵੋ ਦਾਨ।
ਕਰਨ ਕਰਾਵਨ ਹਾਰ ਸੁਆਮੀ।
ਸਗਲ ਘਟਾ ਕੇ ਅੰਤਰਜਾਮੀ।
ਆਪਣੀ ਗਤ ਨਿਜ ਜਾਣੋ ਆਪੇ।
ਆਪਨ ਸੰਗ ਆਪ ਪ੍ਰਭ ਰਾਤੇ।
ਆਪਣੀ ਉਸਤਤ।
ਤੁਮ ਤੇ ਹੋਏ।
ਨਾਨਕ ਅਵਰ ਨ ਜਾਣ ਸਕੋਏ।
ਸਗਲ ਧਰਮ ਸਗਲ ਧਰਮ ਮੈਂ ਸ੍ਰੇਸ਼ਟ ਧਰਮ।
ਹਰ ਕੋ ਨਾਮ ਜਪ ਨਿਰਮਲ ਕਰਮ।
ਸਗਲ ਕਿਰਿਆ ਮੈਂ ਉਤਮ ਕਿਰਿਆ।
ਸਾਧ ਸੰਗ ਦੁਰਮਤ ਮਲ ਹਰਿਆ।
ਸਗਲ ਉਦਮ ਮੈਂ ਉਦਮ ਭਲਾ।
ਹਰ ਕਾ ਨਾਮ ਜਪੋ ਜੀ ਸਦਾ।
ਸਗਲ ਬਾਣੀ ਮੈਂ ਅੰਮ੍ਰਿਤ ਬਾਣੀ।
ਹਰ ਕੋ ਜਸ ਸੁਣ ਰਸਨ ਵਖਾਣੀ।
ਸਗਲ ਥਾਨ ਤੇ ਉਤਮ ਥਾਨ।
ਤੇ ਉਤਮ ਥਾਨ। ਨਾਨਕ ਜੈ ਘਟ ਵਸੈ ਹਰ ਨਾਮ।
ਸ਼ਲੋਕ।
ਨਿਰਗੁਣ ਆੜੇ ਆੜਿਆ ਸੋ ਪ੍ਰਭ ਸਦਾ ਸਮਾਲ। ਜਿਨ ਕੀਆ ਤਿਸ ਜੀਤ ਰਖ ਨਾਨਕ ਨਿਵਹੀ ਨਾਲ।
ਚੀਤ ਰਖ ਨਾਨਕ ਰਮਈਆ ਕੇ ਗੁਣ ਚਿਤ ਪ੍ਰਾਣੀ।
ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ।
ਜੇ ਤੂੰ ਸਾਜ ਸਿਵਾਰ ਸਿੰਗਾਰਿਆ।
ਗਰਭ ਅਗਨ ਮੈਂ ਜੈ ਉਬਾਰਿਆ।
ਵਾਰ ਵਸਤਾ ਤੁਝੇ ਪਿਆਰੇ ਦੂਧ।
ਬਲ ਜੋਬਨ ਕੋ ਇਨ ਸੁਖ ਸੂਦ।
ਬਿਰਧ ਪਿਆ ਉੱਪਰ ਸਖ ਸੈਣ।
ਮੁਖ ਪਿਆਓ ਬੈਠ ਕੋ ਦੇਣ।
ਏ ਨਿਰਗੁਣ ਗੁਣ ਕਸੂ ਨ ਬੂਝੈ।
ਬਖਸ਼ ਲਿਓ ਤੋ ਨਾਨਕ ਸੀਜੈ।
ਜੈ ਪ੍ਰਸਾਦ ਤਰ ਉੱਪਰ ਸੁਖ ਵਸੈ।
ਸੁਖ ਭਰਾਤ ਮੀਤ ਬੰਤਾ ਸੰਗ ਹਸੈ।
ਜੈ ਪ੍ਰਸਾਦ ਪੀਵੇ ਸੀਤਲ ਜਲਾ।
ਸੁਖਦਾਈ ਪਵਨ ਪਾਵ ਕਮਲਾ।
ਜੈ ਪ੍ਰਸਾਦ ਭੋਗੇ ਸਭ ਰਸਾ।
ਸਗਲ ਸਮਗਰੀ ਸੰਗ ਸਾਥ ਵਸਾ।
ਦੀਨੇ ਹਸਤ ਪਾਵ ਕਰ ਨਿਤ ਰਸਨਾ।
ਤਿਸੈ ਤਿਆਗ ਅਵਰ ਸਗਲ ਰਚਨਾ।
ਐਸੇ ਦੋਖ ਮੂੜ ਅੰਧ ਵਿਆਪੇ।
ਨਾਨਕ ਕਾਢ ਲਿਓ ਪ੍ਰਭ ਆਪੇ।
ਆਦ ਅੰਤ ਜੋ ਰਾਖਣ ਹਾਰ।
ਤਿਸ ਵੀ ਨ ਕਰੈ ਗੁਹਾਰ।
ਜਾ ਕੀ ਸੇਵਾ ਨਵ ਨਿਧ ਪਾਵੈ।
ਤਾਸੋ ਮੂੜਾ ਮਨ ਨਹੀਂ ਲਾਵੈ।
ਜੋ ਠਾਕੁਰ ਸਦ ਸਦਾ ਹਜੂਰੇ।
ਤਾਕੋ ਅੰਧਾ ਜਾਣਤ ਦੂਰੇ।
ਜਾ ਕੀ ਟਹਿਲ ਪਾਵੈ ਦਰਗਹਿ ਮਾਣ।
ਤਿਸੈ ਵਿਸਾਰੈ ਮੁਰਦ ਅਜਾਨ।
ਸਦਾ ਸਦਾਏ ਭੂਲਣ ਹਾਰ।
ਨਾਨਕ ਰਾਖਨ ਹਾਰ ਅਪਾਰ।
ਰਤਨ ਤਿਆਗ ਕੋਢੀ ਸੰਗ ਰਚੈ।
ਸਾਚ ਛੋੜ ਝੂਠ ਸੰਗ ਮਚੈ।
ਜੋ ਚੜਨਾ ਸੋ ਅਸਤਰ ਕਰ ਮਾਨੈ।
ਜੋ ਹੋਵਨ ਸੋ ਦੂਰ ਪਰਾਨੈ।
ਛੋੜ ਜਾਏ ਤਿਸ ਕਾ ਸ਼ਰਮ ਕਰੇ।
ਸੰਗ ਸਹਾਈ ਤਿਸ ਪਰ ਹਰੈ।
ਚੰਦਨ ਲੇਪ ਉਤਾਰੇ ਤੋਏ।
ਗੰਧਰਵ ਪ੍ਰੀਤ ਭਸਮ ਸੰਗ ਹੋਏ।
ਅੰਧ ਕੋ ਮੈਂ ਪਤਿਤ ਵਿਕਰਾਲ।
ਨਾਨਕ ਕਾਢ ਲਿਓ ਪ੍ਰਭ ਦਿਆਲ।
ਕਰਤੂਤ ਪਸ਼ੂ ਕੀ ਮਾਨਸ ਜਾਤ।
ਲੋਕ ਵਿਚਾਰਾ ਕਰੈ ਦਿਨ ਰਾਤ।
ਬਾਰ ਭੇਖ ਅੰਤਰ ਮਲ ਮਾਇਆ।
ਸ਼ਬਦ ਨਾਹਿ ਕਛ ਕਰੇ ਛਪਾਇਆ।
ਬਾਰ ਗਿਆਨ ਧਿਆਨ ਇਸਨਾਨ।
ਅੰਤਰ ਵਿਆਪੈ ਲੋਭ ਸੁਆਨ।
ਅੰਤਰ ਅਗਨ ਵਾਰ ਤਨ ਸੁਆ।
ਗਲ ਪਾਥਰ ਕੈਸੇ ਤਰੈ ਅਥਾਹ।
ਤਾਕੇ ਅੰਤਰ ਵਸੇ ਪ੍ਰਭ ਆਪ।
ਨਾਨਕ ਤੇ ਜਨ ਸਹਿ ਸਮਾਤ।
ਸੁਣੰਤਾ ਕੈਸੇ ਮਾਰਗ ਪਾਵੈ।
ਕਰਦੈ ਲਿਓ ਓਰ ਨਿਭਾਵੈ।
ਕਾਂ ਬੁਝਾਰਤ ਬੁਝੇ ਡੋਰਾ।
ਤਿਸ ਕਹੀਐ ਤੋ ਸਮਝੈ ਭੋਰਾ।
ਕਾਂ ਵਿਸ਼ਨ ਪਦ ਕਾਵੈ ਗੁੰਗ।
ਯਤਨ ਕਰੈ ਤੋ ਵੀ ਸੁਰ ਭੰਗ।
ਜੈ ਪਿੰਗਲ ਪਰਬਤ ਪਰ ਪਵਨ।
ਨਹੀਂ ਹੋਤ ਆਵ ਸਵਨ।
ਕਰਤਾਰ ਕੁਰ ਨਾਮੈ ਦੀਨ ਬੇਨਤੀ ਕਰੇ।
ਨਾਨਕ ਤੁਮਰੀ ਕਿਰਪਾ ਕਰੈ।
ਸੰਗ ਸਾਈ ਸੋ ਆਵੇ ਨਾ ਚੀਤ।
ਜੋ ਬੈਰਾਗੀ ਤਾ ਸਿਉ ਪ੍ਰੀਤ।
ਤੁਝਾ ਕੇ ਗ੍ਰਹਿ ਭੀਤਰ ਵਸੇ।
ਅੰਤ ਕੇਲ ਮਾਇਆ ਰੰਗ ਰਸੈ।
ਦ੍ਰਿੜ ਕਰ ਮਾਨੈ ਮਨੈ ਪ੍ਰਤੀਤ।
ਕਾਲ ਨ ਆਵੈ ਮੂੜੇ ਚੀਤ।
ਵੈਰ ਵਿਰੋਧ ਕਾਮ ਕ੍ਰੋਧ ਮੋਹ।
ਝੂਠ ਵਿਕਾਰ ਮਹਾ ਲੋਭ ਤ੍ਰੋਹ।
ਯਾ ਹੂੰ ਜੁਗਤ ਬਿਹਾਨੇ ਕੀ ਜਨਮ।
ਨਾਨਕ ਰਾਖ ਲਿਓ ਆਪਨ ਕਰ ਕਰਮ।
ਤੂੰ ਠਾਕੁਰ ਤੂੰ ਪੈ ਅਰਦਾਸ।
ਜੀਉ ਪਿੰਡ ਸਭ ਤੇਰੀ ਰਾਸ।
ਤੁਮ ਮਾਤ ਪਿਤਾ ਹਮ ਬਾਰਕ ਤੇਰੇ।
ਤੁਮਰੀ ਕਿਰਪਾ ਮੈਂ ਸੂਖ ਘਨੇਰੇ।
ਕੋਈ ਨ ਜਾਣੇ ਤੁਮਰਾ ਅੰਤ।
ਉੱਚੇ ਤੇ ਉੱਚਾ ਭਗਵੰਤ।
ਸਗਲ ਸਮਗਰੀ ਤੁਮਰੇ ਸੂਤਰ ਤਾਰੇ।
ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ
ਨਾਨਕ ਦਾਸ ਸਦਾ ਕੁਰਬਾਨੀ। ਸੋ ਦੇਨਹਾਰ ਪ੍ਰਭ ਛੋੜ ਕੈ ਲਾਗੈ ਆਨ ਸੁਹਾਏ।
ਦੇਨਹਾਰ ਪ੍ਰਭ ਛੋੜ ਕੇ ਆਏ।
ਨਾਨਕ ਕਉ ਨ।